ਸੋਚੋ ਜੀ, ਕੀ ਸੋਚਣਾ? ਬੱਚੇ ਪੜ੍ਹਾ ਲਿਖਾ ਦਿੱਤੇ, ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਲੈ ਲਈਆਂ, ਵਧੀਆ ਨੌਕਰੀਆਂ ਤੇ ਪੋਸਟਡ ਆ, ਚੰਗਾ ਚਿਹਰਾ ਮੋਹਰਾ, ਅਟਰੈਕਟਿਵ ਪਰਸਨੈਲਿਟੀ ਆ, ਸਾਰਾ ਕੁਝ ਤਾਂ ਵਧੀਆ, ਪਰ ਫਿਰ ਵੀ ਵਿਆਹ ਵਿੱਚ ਰੁਕਾਵਟਾਂ। ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ। ਮੇਰੇ ਨਾਲ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਮਸਲਾ ਹਰ ਪਰਿਵਾਰ ਦਾ ਹੈ। ਵੱਡੇ ਬਰਾਬਰ ਦੇ ਬੱਚੇ ਹੋ ਜਾਂਦੇ ਆ, ਮਾਤਾ ਪਿਤਾ ਨੂੰ ਰਾਤਾਂ ਦੀ ਨੀਂਦ ਉਹਨਾਂ ਦੀ ਉੱਡ ਜਾਂਦੀ ਹੈ, ਚੈਨ ਨਹੀਂ ਦਿਨ ਵਿੱਚ, ਝੋਰਾ ਲੱਗਾ ਕਿ ਸਭ ਕੁਝ, ਕਿਸੇ ਕਮੀ ਪੇਸ਼ੀ ਨਹੀਂ ਛੱਡੀ ਬੱਚਿਆਂ ਲਈ, ਪਰ ਫਿਰ ਵੀ ਵਿਆਹ ਕਿਉਂ ਨਹੀਂ ਹੋ ਰਹੇ? ਮੈਂ ਦੱਸਾਂਗੀ ਕਾਰਨ ਤੇ ਸਮੱਸਿਆਵਾਂ ਦੇ ਸੌਖੇ ਸੌਖੇ ਉਪਾਅ। ਦੇਖੋ, ਰਿਸ਼ਤੇ ਆਉਂਦੇ ਆ, ਐਦਾਂ ਨਹੀਂ ਕਿ ਰਿਸ਼ਤੇ ਨਹੀਂ ਆ ਰਹੇ, ਪਰ ਬਣਦਾ ਨਹੀਂ ਕੰਮ। ਕਦੇ ਗੱਲ ਆਲਮੋਸਟ ਫਾਈਨਲਾਈਜ਼ ਹੋ ਜਾਂਦੀ ਆ ਕਿ ਹਾਂਜੀ ਜੀ ਸਾਨੂੰ ਮਨਜ਼ੂਰ ਆ, ਪਰ ਬਾਅਦ ਚ ਕਿਸੇ ਨਾ ਕਿਸੇ ਕਾਰਨ ਕਰਕੇ ਫਿਰ ਰਿਸ਼ਤਾ ਟੁੱਟ ਜਾਂਦਾ ਹੈ, ਗੱਲ ਖਤਮ ਹੋ ਜਾਂਦੀ ਹੈ। ਮਾਪੇ ਸੋਚਦੇ ਆ ਕਿ ਸਾਡਾ ਬੱਚਾ ਤਾਂ ਹਰ ਪਾਸਿਓਂ ਪਰਫੈਕਟ ਆ, ਤਾਂ ਫਿਰ ਵਿਆਹ ਕਿਉਂ ਨਹੀਂ ਹੋ ਰਿਹਾ? ਅੱਛਾ, ਦੂਜੇ ਪਾਸੇ ਕੁਝ ਪਰਿਵਾਰ ਇਦਾਂ ਦੇ ਆ ਵਿਚਾਰੇ ਜਿਹੜੇ ਮਾਤੜ ਨੇ, ਜਿਨ੍ਹਾਂ ਦੇ ਬੱਚੇ ਸਧਾਰਨ ਛੋਟਾ ਮੋਟਾ ਕੰਮ ਧੰਦਾ ਕਰਦੇ ਆ, ਉਹਨਾਂ ਦੀ ਜ਼ਿੰਦਗੀ ਵੀ ਇਹਨਾਂ ਹੀ ਚਿੰਤਾਵਾਂ ਨਾਲ ਘਿਰੀ ਹੋਈ ਆ। ਰਿਸ਼ਤੇ ਆਉਂਦੇ ਹੀ ਨਹੀਂ, ਆਉਂਦੇ ਆ ਤਾਂ ਗੱਲ ਨਹੀਂ ਬਣਦੀ। ਅਖੀਰ ਇਦਾਂ ਹੁੰਦਾ ਕਿਉਂ ਹੈ? ਹਰ ਦਿਮਾਗ ਸੋਚਦਾ ਕਿ ਕਮੀ ਕਿੱਥੇ ਆ। ਰੱਬ ਨੂੰ ਵੀ ਮੰਨਦੇ ਹੋ, ਇਹ ਸਿਰਫ ਸਮਾਜ ਜਾਂ ਹਾਲਾਤਾਂ ਦੀ ਗੱਲ ਨਹੀਂ ਆ। ਮੈਂ ਗੱਲ ਕਰਨ ਲੱਗੀ ਆ, ਇਹਦੇ ਡੂੰਘੇ ਜੋਤਿਸ਼ ਕਾਰਨ ਹੁੰਦੇ ਆ, ਸਮਝਿਆ ਕਰੋ। ਆਓ ਅੱਜ ਅਸੀਂ ਇਸ ਦੇ ਸਦੀਵੀ ਸੱਚ ਬਾਰੇ ਜਾਣੀਏ। ਰਲ ਮਿਲ ਕੇ ਮੇਰੇ ਨਾਲ ਜੁੜੇ ਰਹੋ। ਗੱਲ ਸੁਣੋ, ਇਦਾਂ ਆ, ਮੈਂ ਪਤਾ ਕੀ ਕੀਤਾ, ਮੈਂ ਇਸ ਵੀਡੀਓ ਦੇ ਦੋ ਪਾਰਟ ਕਰ ਦੇਣੇ ਆ। ਪਹਿਲੀ ਕੈਟਾਗਰੀ 'ਚ ਮੈਂ ਉਹ ਬੱਚੇ ਰੱਖਣੇ ਆ ਜਿਹੜੇ ਹਾਈਲੀ ਐਜੂਕੇਟਡ ਨੇ, ਕੋਈ ਕਮੀ ਪੇਸ਼ੀ ਨਹੀਂ, ਘਰ-ਬਾਰ ਵੀ ਹੈ, ਮਾਪਿਆਂ ਨੇ ਬਣਾਇਆ ਸਭ ਕੁਝ, ਚੰਗੇ ਆ ਬੱਚੇ, ਪਰ ਉਹਨਾਂ ਦਾ ਵਿਆਹ ਨਹੀਂ ਹੋ ਰਿਹਾ। ਮੈਂ ਦੂਜੀ ਕੈਟਾਗਰੀ 'ਚ ਸਧਾਰਨ ਬੱਚਿਆਂ ਨੂੰ ਰੱਖਾਂਗੀ, ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਜਾਂ ਮੱਧ ਵਰਗੀ ਪਰਿਵਾਰਾਂ ਦੇ ਬੱਚੇ ਜਿਹੜੇ ਛੋਟਾ-ਮੋਟਾ ਕੰਮ ਧੰਦਾ ਕਰਦੇ ਆ ਜੀ। ਠੀਕ ਹੈ ਜੀ, ਸੋ ਧਿਆਨ ਨਾਲ ਸੁਣਿਓ ਵੀਡੀਓ, ਦੋਨੋਂ ਤਰ੍ਹਾਂ ਦੇ ਪਰਿਵਾਰ ਮੇਰੇ ਨਾਲ ਜੁੜੇ ਰਹੋ। ਦੇਖੋ, ਜਨਮ ਪੱਤਰੀ ਦੇ ਵਿੱਚ ਸਪਤਮ ਭਾਵ ਦੇਖਣਾ ਹੁੰਦਾ, ਸੱਤਵਾਂ ਘਰ ਵਿਆਹ ਦਾ ਮੁੱਖ ਘਰ ਹੁੰਦਾ। ਜੇ ਇਸ ਘਰ ਵਿੱਚ ਸ਼ਨੀ, ਰਾਹੂ ਜਾਂ ਕੇਤੂ ਬੈਠ ਜਾਏ ਤਾਂ ਜਾਂ ਉਸ ਦੀ ਕਿਤੋਂ ਆਪਣੀ ਕਠੋਰ ਦ੍ਰਿਸ਼ਟੀ ਦੇਣ ਲੱਗ ਪਵੇ ਉਹ, ਤਾਂ ਚੰਗੇ ਤੋਂ ਚੰਗੇ ਰਿਸ਼ਤੇ ਵੀ ਰੁਕ ਜਾਂਦੇ ਆ। ਮੰਗਲ ਦੋਸ਼ ਹੋਵੇ, ਉਸ ਕਰਕੇ ਵੀ ਬਣਦਾ ਬਣਦਾ ਰਿਸ਼ਤਾ ਫਾਈਨਲਾਈਜ਼ ਨਹੀਂ ਹੁੰਦਾ। ਦੋ ਮੇਜਰ ਕਾਰਨ ਹੋ ਗਏ। ਤੀਸਰਾ ਹੈ ਸ਼ੁੱਕਰ ਕਮਜ਼ੋਰ ਆ, ਤਾਂ ਆਕਰਸ਼ਣ, ਮਿਲਾਪ, ਵਿਆਹ ਦੀ ਖੁਸ਼ੀ ਸਾਰਾ ਕੁਝ ਹੀ ਰੁਕ ਜਾਂਦਾ। ਸ਼ੁੱਕਰ ਗ੍ਰਹਿ ਮੇਨ ਗ੍ਰਹਿ ਹੈ, ਉਹਦਾ ਗ੍ਰਸਤ ਜੀਵਨ ਲਈ ਬਹੁਤ ਵੱਡਾ ਰੋਲ ਹੈ। ਕਈ ਵਾਰ ਬੱਚੇ ਨੇ ਚੰਗੀ ਨੌਕਰੀ ਪਾ ਲਈ, ਸੁੰਦਰਤਾ, ਚਿਹਰਾ ਵੀ ਠੀਕ ਆ, ਪਰ ਸ਼ੁੱਕਰ ਕਮਜ਼ੋਰ ਹੋਣ ਕਰਕੇ ਰਿਸ਼ਤੇ ਸਿਰੇ ਨਹੀਂ ਚੜ੍ਹੇ। ਇਹ ਸਭ ਕੁਝ ਜਨਮ ਪੱਤਰੀ ਦੀ ਹਕੀਕਤ ਦੱਸਦੀ ਹੈ ਕਿ ਸਿਰਫ ਵਰਲਡਲੀ ਸਕਸੈਸ ਜ਼ਰੂਰੀ ਨਹੀਂ ਹੈ ਕਿ ਸਮਾਜ 'ਚ ਆਪਾਂ ਕਾਮਯਾਬ ਹਾਂ, ਗ੍ਰਹਿਾਂ ਦੀ ਸਥਿਤੀ 'ਚ ਵਿਆਹ ਨਾ ਦੇ ਬਰਾਬਰ ਹੈ, ਕਿਉਂਕਿ ਉਹ ਵੀ ਤਾਂ ਜ਼ਰੂਰੀ ਹੈ ਨਾ, ਜੇ ਸਮਾਜਿਕ ਪ੍ਰਬੰਧਾਂ 'ਚ ਅਸੀਂ ਫਿੱਟ ਬੈਠਣਾ ਹੈ, ਵਿਆਹ ਬਹੁਤ ਜ਼ਰੂਰੀ ਹੈ। ਸੋ ਜੀ ਦੇਖੋ, ਸ਼ਨੀ, ਰਾਹੂ, ਕੇਤੂ, ਮੰਗਲ ਤੇ ਸ਼ੁੱਕਰ, ਇਹ ਪੰਜ ਗ੍ਰਹਿ ਤੁਹਾਨੂੰ ਨੁਕਸਾਨ ਪਹੁੰਚਾਉਂਦੇ ਆ।
ਦੂਸਰੀ ਕੈਟਾਗਰੀ 'ਚ ਸਧਾਰਨ ਗਰੀਬ ਪਰਿਵਾਰਾਂ ਦੇ ਬੱਚੇ ਆ ਗਏ। ਉਹ ਪਰਿਵਾਰ ਜਿਹੜੇ ਸਧਾਰਨ ਹੈ, ਛੋਟਾ ਮੋਟਾ ਧੰਦਾ ਕਰਦੇ ਆ, ਨੌਕਰੀ ਕਰਦੇ ਆ, ਛੋਟਾ ਜਿਹਾ ਦੁਕਾਨ ਆ, ਇਹਨਾਂ ਦੇ ਬੱਚਿਆਂ ਦੀ ਸਭ ਤੋਂ ਵੱਡੀ ਚਿੰਤਾ ਹੁੰਦੀ ਮਾਪਿਆਂ ਦੀ ਕਿ ਸਾਡੀ ਆਰਥਿਕ ਸਥਿਤੀ ਵਿਆਹ ਵਿੱਚ ਰੁਕਾਵਟ ਤਾਂ ਨਹੀਂ ਬਣਦੀ ਪਈ। ਉਹਨਾਂ ਨੂੰ ਤਾਂ ਦੇਖੋ, ਪਹਿਲੇ ਪਰਿਵਾਰਾਂ 'ਚ ਤਾਂ ਕੋਈ ਚਿੰਤਾ ਨਹੀਂ ਹੈ, ਫਿਰ ਵੀ ਵਿਆਹ ਨਹੀਂ ਹੋ ਰਹੇ। ਇੱਥੇ ਮਾਪਿਆਂ ਨੂੰ ਇਹ ਚਿੰਤਾ ਵੀ ਸਤਾਉਂਦੀ ਆ ਕਿ ਸਾਡਾ ਕੋਈ ਬਹੁਤਾ ਸੋਰਸ ਆਫ ਇਨਕਮ ਵੱਡਾ ਨਹੀਂ ਆ, ਤਾਂ ਕਿਤੇ ਇਸ ਕਰਕੇ ਮਾਤੜਾਂ ਨੂੰ, ਗਰੀਬਾਂ ਨੂੰ ਕੌਣ ਪੁੱਛਦਾ, ਰਿਸ਼ਤੇ ਚੰਗੇ ਨਹੀਂ ਆਉਂਦੇ। ਪਰ ਜੋਤਿਸ਼ ਹਿਸਾਬ ਨਾਲ ਦੇਖਾਂਗੇ ਤਾਂ ਆਰਥਿਕ ਹਾਲਾਤਾਂ ਦੇ ਨਾਲ ਨਾਲ ਗ੍ਰਹਿ ਦੋਸ਼ ਵੀ ਆਪਣਾ ਵੱਡਾ ਰੋਲ ਨਿਭਾਉਂਦੇ ਆ। ਜਦੋਂ ਗੁਰੂ ਕਮਜ਼ੋਰ ਆ, ਹੈ ਨਾ, ਸੁੱਖ ਮਿਲਦਾ, ਵਿਆਹ ਮਿਲਦਾ, ਪਰਿਵਾਰਕ ਸਹਿਯੋਗ ਮਿਲਦਾ, ਤਦ ਜੇ ਗੁਰੂ ਚੰਗਾ। ਜੇ ਕਮਜ਼ੋਰ ਆ ਤਾਂ ਇਹ ਤਿੰਨੋਂ ਚੀਜ਼ਾਂ, ਨਾ ਸੁੱਖ ਰਹਿਣਾ, ਨਾ ਵਿਆਹ ਰਹਿਣਾ ਤੇ ਨਾ ਪਰਿਵਾਰ ਰਹਿਣਾ, ਉਹ ਨਹੀਂ ਮਿਲਦਾ। ਜਦੋਂ ਸ਼ੁੱਕਰ ਖਰਾਬ ਆ, ਰਿਸ਼ਤੇ ਬਣਦੇ ਨਹੀਂ, ਬਣੇ ਆ ਤਾਂ ਕਿਸੇ ਕਾਰਨ ਟੁੱਟ ਜਾਣੇ ਆ। ਸਪਤਮ ਭਾਵ ਦਾ ਸਵਾਮੀ ਅਸ਼ੁਭ ਗ੍ਰਹਿ ਦੇ ਪ੍ਰਭਾਵ 'ਚ ਹੈ, ਤਦ ਵੀ ਬੱਚਿਆਂ ਦੇ ਵਿਆਹ 'ਚ ਸਾਲਾਂ ਬੱਧੀ ਦੇਰ ਹੋ ਜਾਂਦੀ ਆ, ਓਵਰ ਹੋ ਜਾਂਦੇ ਆ ਏਜ ਵਿਚਾਰਿਆਂ ਦੀ। ਅੰਤਰ ਮਨ 'ਚ ਬਿਮਾਰੀਆਂ ਇੰਨੀਆਂ ਘੇਰਾ ਪਾ ਲੈਂਦੀਆਂ ਕਿ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ। ਇਹਨਾਂ ਹਾਲਾਤਾਂ 'ਚ ਮਾਪੇ ਸੋਚਦੇ ਆ ਕਿ ਸਾਡੇ ਬੱਚੇ ਤਾਂ ਸਧਾਰਨ ਆ, ਚੰਗੀ ਫੈਮਿਲੀ ਲਾਈਫ ਚਾਹੁੰਦੇ ਆ, ਫਿਰ ਰੁਕਾਵਟ ਕਿਉਂ ਆ? ਪਰ ਅਸਲ ਵਿੱਚ ਰੁਕਾਵਟ ਬਾਹਰੀ ਨਹੀਂ ਹੈ, ਸਮਾਜਿਕ ਕਾਰਨ ਨਹੀਂ ਹਨ, ਗ੍ਰਹਿ ਦੋਸ਼ ਵੀ ਹੈ ਜੋ ਤੁਹਾਡੇ ਜੀਵਨ ਦੇ ਸਾਰੇ ਚਿੱਤਰ ਨੂੰ ਹੀ ਬਦਲ ਕੇ ਰੱਖ ਦਿੰਦੇ ਆ। ਸਮੱਸਿਆ ਦਾ ਹੱਲ ਹੈ। ਸਾਡੇ ਪੁਰਾਤਨ ਗ੍ਰੰਥਾਂ 'ਚ ਸਦੀਆਂ ਪੁਰਾਣੇ ਅਟਲ ਉਪਾਅ ਦਿੱਤੇ ਗਏ ਆ ਜੋ 100% ਕਾਰਗਰ ਆ। ਇਹ ਉਪਾਅ ਕਰਨ ਦੇ ਨਾਲ ਗ੍ਰਹਿ ਸ਼ਾਂਤ ਹੋਣਗੇ, ਵਿਆਹ ਦੀਆਂ ਬਾਧਾਵਾਂ ਹੌਲੀ-ਹੌਲੀ ਦੂਰ ਹੋਣ ਲੱਗਦੀਆਂ। ਮੈਂ ਤਿੰਨ ਉਪਾਅ ਦੱਸਣੇ ਆ, ਕਾਪੀ ਪੈਨਸਲ ਚੱਕ ਲਓ, ਨੋਟ ਕਰ ਲਓ ਔਰ ਵਿਧੀਵਤ ਢੰਗ ਨਾਲ ਸੱਚੇ ਦਿਲੋਂ ਸ਼ਰਧਾ ਨਾਲ ਮਨ ਵਿੱਚ ਸੰਕਲਪ ਲੈ ਕੇ ਕਿ ਅਸੀਂ ਬੱਚਿਆਂ ਦੇ ਵਿਆਹ ਲਈ ਕਰ ਰਹੇ ਹਾਂ, ਇਹ ਉਪਾਅ ਜ਼ਰੂਰ ਕਰਿਓ। ਫਿਰ ਮੈਨੂੰ ਦੱਸਿਓ ਕਮੈਂਟ ਬਾਕਸ 'ਚ ਕਿ ਕੰਮ ਬਣਿਆ ਕਿ ਨਹੀਂ। 15 ਦਿਨ ਜ਼ਰੂਰ ਦਿਆ ਕਰੋ, ਜਿੱਦਾਂ ਡਾਕਟਰ ਨੂੰ ਅਸੀਂ ਦਵਾਈ ਖਾਣ ਲਈ ਇੱਕ ਹਫ਼ਤਾ ਅਸਰ ਕਰਨ ਤੇ ਉਡੀਕਣਾ ਹੁੰਦਾ। ਸੋ ਪਹਿਲਾ ਉਪਾਅ ਸ਼ੁੱਕਰ ਅਤੇ ਗੁਰੂ ਨੂੰ ਮਜ਼ਬੂਤ ਕਰਨਾ ਹੈ ਸਾਨੂੰ। ਸ਼ੁੱਕਰਵਾਰ ਨੂੰ ਪੰਜ ਕੁਆਰੀਆਂ ਕੁੜੀਆਂ ਨੂੰ ਮਿਠਾਈ ਦੇਣੀ ਹੈ, ਦੁੱਧ ਜਾਂ ਚਿੱਟੇ ਵਸਤਰ ਭੇਟ ਕਰਨੇ। ਮਿਠਾਈ ਯਾਦ ਰੱਖਣਾ ਚਿੱਟੇ ਰੰਗ ਦੀ ਹੀ ਹੋਵੇ। ਗੁਰੂਵਾਰ ਨੂੰ ਗਰੀਬਾਂ ਨੂੰ ਪੀਲੇ ਕੱਪੜੇ ਦੇਣੇ ਆ, ਗੁਰੂਵਾਰ ਹੁੰਦਾ ਵੀਰਵਾਰ, ਛੋਲਿਆਂ ਦੀ ਦਾਲ ਜਾਂ ਹਲਦੀ, ਪੀਲੇ ਕੱਪੜੇ, ਛੋਲਿਆਂ ਦੀ ਦਾਲ ਜਾਂ ਹਲਦੀ ਦੇਣੀ ਆ। ਇਹ ਉਪਾਅ ਸ਼ੁੱਕਰਵਾਰ ਤੇ ਵੀਰਵਾਰ ਜਦੋਂ ਕਰੋਗੇ ਤਾਂ ਸ਼ੁੱਕਰ ਤੇ ਗੁਰੂ ਗ੍ਰਹਿ ਦੋਨੋਂ ਮਜ਼ਬੂਤ ਹੋ ਜਾਣੇ ਆ, ਉਹਨਾਂ ਦੀ ਕਮਜ਼ੋਰ ਸਥਿਤੀ ਜਿਹੜੀ ਆ ਉਹ ਖਤਮ ਹੋ ਜਾਏਗੀ। ਦੂਜੇ ਉਪਾਅ 'ਚ ਮੰਗਲ ਤੇ ਸ਼ਨੀ ਦੀ ਸ਼ਾਂਤੀ ਕਰਨੀ ਹੈ। ਮੰਗਲਵਾਰ ਨੂੰ ਲਾਲ ਚਨੇ, ਹਨਾ, ਹਲਕੇ ਹੁੰਦੇ ਆ, ਇੱਕ ਛੋਲੇ ਜਿਹੜੇ ਆ ਸਾਡੇ, ਇੱਕ ਕਾਲੇ ਛੋਲੇ ਆ, ਇੱਕ ਥੋੜੇ ਜਿਹੇ ਰੈਡਿਸ਼ ਕਲਰ 'ਚ ਹੁੰਦੇ ਆ। ਰਾਜਮਾ ਵੀ 10 ਤਰ੍ਹਾਂ ਦੇ ਆਉਂਦੇ, ਕਦੀ ਮੈਂ ਦੱਸੂੰਗੀ ਤੁਹਾਨੂੰ। ਤੇ ਗੁੜ ਮੰਦਰ ਦੇ ਵਿੱਚ ਭੇਂਟ ਕਰ ਦਿਓ। ਇਹ ਚੀਜ਼ਾਂ ਦੋਨੋਂ ਮੰਗਲਵਾਰ ਨੂੰ ਦੇਣੀਆਂ ਤੁਸੀਂ। ਸ਼ਨੀਵਾਰ ਨੂੰ ਕਾਲੇ ਛੋਲੇ ਤੇ ਸਰੋਂ ਦੇ ਤੇਲ ਨੂੰ ਸ਼ਨੀ ਦੇਵ ਨੂੰ ਅਰਪਿਤ ਕਰ ਦੇਣਾ। ਰੋਜ਼ਾਨਾ ਵਿਧੀਵਤ ਢੰਗ ਨਾਲ ਹਨੂੰਮਾਨ ਚਾਲੀਸਾ ਦਾ ਪਾਠ ਕਰਦੇ ਰਹੋ। ਇਹਦੇ ਨਾਲ ਮੰਗਲ ਤੇ ਸ਼ਨੀ ਦੇ ਅਸਤ ਹੋਣ ਦੀ ਸ਼ਾਂਤੀ ਹੋ ਜਾਂਦੀ ਹੈ। ਜੇ ਇਹ ਦੋਨੋਂ ਗ੍ਰਹਿ ਅਸਤ ਆ ਤਦ ਵੀ ਵਿਆਹ ਨਹੀਂ ਹੁੰਦੇ। ਸੋ ਵਿਆਹ ਦੇ ਵਿੱਚ ਰੁਕਾਵਟਾਂ ਹੌਲੀ-ਹੌਲੀ ਦੂਰ ਹੋ ਜਾਣੀਆਂ। ਤੁਸੀਂ ਨਾ ਤੀਜਾ ਉਪਾਅ ਸਰਬ ਸਾਂਝਾ ਦੋਨਾਂ ਪਰਿਵਾਰਾਂ ਨੇ ਕਰਨਾ, ਚਾਹੇ ਉਹ ਗਰੀਬ ਨੇ ਚਾਹੇ ਅਮੀਰ ਨੇ। ਪਿੱਤਰਾਂ ਨੂੰ ਨਾ ਭੁੱਲੋ। ਇੱਕ ਪਰਮਾਤਮਾ ਆ, ਅਕਾਲ ਪੁਰਖ ਹੈ, ਇੱਕ ਪਿੱਤਰ ਆ, ਪਰਮਾਤਮਾ ਤੇ ਪਿੱਤਰ। ਠੀਕ ਹੈ ਜੀ। ਪਿੱਤਰ ਦੋਸ਼ ਵੀ ਵਿਆਹ ਦੇ ਵਿੱਚ ਬਹੁਤ ਵੱਡੀ ਰੁਕਾਵਟ ਪਾਉਂਦਾ ਹੈ, ਅੜਚਣ ਆਉਂਦੀ ਹੈ। ਦੇਖੋ, ਮੱਸਿਆ ਨੂੰ ਜਾਂ ਪਿੱਤਰ ਪੱਖ ਸ਼ੁਰੂ ਹੋਣ ਵਾਲੇ ਆ, ਉਸ ਦਿਨ ਰੋਜ਼ਾਨਾ ਜਲ ਤਰਪਣ ਕਰੋ। ਇੱਕ ਜਲ ਦੀ ਚੂਲੀ ਦੇਣੀ ਹੈ ਤੁਸੀਂ। ਤਿੰਨ ਕੱਕੇ ਨਹੀਂ ਭੁੱਲਣੇ, ਕਾਂ, ਗਾਂ ਤੇ ਕੁੱਤਾ। ਰੋਟੀ ਤੇ ਉਹਨਾਂ ਨੂੰ ਭੋਜਨ ਜ਼ਰੂਰ ਰੈਗੂਲਰ ਦੇਣਾ ਹੀ ਆ। ਇਹਦੇ ਨਾਲ ਪਿੱਤਰ ਖੁਸ਼ ਹੁੰਦੇ ਆ, ਅਸੀਸਾਂ ਮਿਲਦੀਆਂ ਪਿੱਤਰ ਲੋਕ ਤੋਂ, ਮਾਤ ਲੋਕ ਚ ਰਹਿੰਦੇ ਆ ਤੁਹਾਨੂੰ, ਤੇ ਵਿਆਹ ਦੇ ਰਸਤੇ ਜਿਹੜੇ ਆ ਉਹ ਖੁੱਲ ਜਾਂਦੇ ਆ। ਮੈਂ ਹਮੇਸ਼ਾ ਵੀਡੀਓ ਦੇ ਅੰਤ 'ਚ ਸੁਪਰ ਉਪਾਅ ਦੱਸਦੀ ਆ, ਇਹ ਕਾਰਗਰ ਅਸਰ ਕਰੇਗਾ ਜੇ ਕੋਈ ਮਾੜੇ ਮੋਟੀ ਗੁੰਜਾਇਸ਼ ਰਹਿ ਗਈ ਪਹਿਲੇ ਤਿੰਨ ਟੁਟਕਿਆਂ 'ਚ। ਜਿਸ ਘਰ ਦੇ ਵਿੱਚ ਵਿਆਹ 'ਚ ਰੁਕਾਵਟ ਆ ਰਹੀ ਹੈ, ਉਸ ਘਰ ਦੀ ਕੁਆਰੀ ਕੁੜੀ ਜਾਂ ਅਵਿਵਾਹਿਤ ਪੁੱਤਰ ਪੂਰੇ 43 ਦਿਨ ਤੱਕ ਸ਼ੁੱਕਰਵਾਰ ਨੂੰ ਮਾਂ ਲਕਸ਼ਮੀ ਦੇ ਸਾਹਮਣੇ 108 ਵਾਰ, ਭਾਵ ਇੱਕ ਮਾਲਾ ਸ਼੍ਰੀ ਸੁਕਤ ਦਾ ਪਾਠ ਕਰੇ। ਸ਼੍ਰੀ ਸੁਕਤ ਮਿਲ ਜਾਂਦਾ ਕਿਤਾਬਾਂ, ਛੋਟੀ ਜਿਹੀ ਬੁੱਕਲੈਟ ਆ। ਜਿਹੜੀ ਗਰੀਬ ਕੁਆਰੀ ਕੋਈ ਹੈ ਕੁੜੀ, ਉਸ ਨੂੰ ਭੋਜਨ ਤੇ ਬਸਤਰ ਭੇਟ ਕਰ ਦਿਓ, ਲੋੜਵੰਦ ਹੁੰਦੀਆਂ ਵਿਚਾਰੀਆਂ। ਇਹ ਉਪਾਅ ਗ੍ਰੰਥਾਂ ਦੇ ਅਨੁਸਾਰ ਸ਼ੁੱਕਰ ਤੇ ਗੁਰੂ ਗ੍ਰਹਿ ਨੂੰ ਮਜ਼ਬੂਤ ਕਰਨਗੇ ਤੇ ਵਿਆਹ ਦੀਆਂ ਸਾਰੀਆਂ ਬਾਧਾਵਾਂ, ਮੁਸ਼ਕਲਾਂ ਟੁੱਟ ਜਾਣਗੀਆਂ। 100% ਅਜਮਾਇਆ ਹੋਇਆ ਅਸਰਕਾਰਕ ਤੇ ਸਦੀਵੀ ਉਪਾਅ ਹੈ। ਸੋ ਬੇਸ਼ੁਮਾਰ ਪਰਿਵਾਰਾਂ ਨੇ ਕੀਤਾ ਅਤੇ ਚੰਦ ਮਹੀਨਿਆਂ 'ਚ ਹੀ ਜਿਹੜੇ ਆ ਰਿਸ਼ਤੇ ਉਹ ਬਣਦੇ ਦੇਖੇ ਗਏ ਆ। ਜੇ ਤੁਹਾਡੇ ਵੀ ਬੱਚਿਆਂ ਦੇ ਵਿਆਹ 'ਚ ਬਿਨਾਂ ਵਜ੍ਹਾ ਦੇਰੀ ਹੋ ਰਹੀ ਹੈ, ਤਾਂ ਇਹ ਤੁਸੀਂ ਪਲੀਜ਼ ਪਲੀਜ਼ ਇਹ ਉਪਾਅ ਜ਼ਰੂਰ ਕਰਿਓ, ਕਿਉਂਕਿ ਨਿਸ਼ਚਿਤ ਸਮੇਂ ਤੇ ਸਾਰੇ ਕੰਮਕਾਰ ਹੋ ਜਾਣੇ ਚੰਗੇ ਲੱਗਦੇ ਆ। ਕੋਈ ਬਿਮਾਰੀ ਨਹੀਂ ਫਿਰ ਲੱਗਦੀ। ਦਿਮਾਗੀ ਤੌਰ ਤੇ ਮਾਪੇ ਵੀ ਪਰੇਸ਼ਾਨ ਆ, ਔਲਾਦ ਵੱਖਰੀ ਪਰੇਸ਼ਾਨ ਆ। ਸੋ ਜੋ ਕਾਰਨ ਅਸੀਂ ਗ੍ਰੰਥਾਂ ਤੋਂ ਜਾਣੇ, ਉਹ ਹੱਲ ਵੀ ਸਦੀਆਂ ਤੋਂ ਚੱਲਦੇ ਆ ਰਹੇ ਆ। ਮੰਨਣਾ ਪੈਣਾ ਸਾਨੂੰ, ਆਪਣੀਆਂ ਜੜ੍ਹਾਂ ਨਾਲ, ਆਪਣੀਆਂ ਮੂਲ ਨਾਲ ਜੁੜਨਾ ਪਏਗਾ। ਇਹ ਵੀਡੀਓ ਹੋਰ ਮਾਪਿਆਂ ਤੱਕ ਵੀ ਪਹੁੰਚਾਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਕਿ ਤੁਹਾਡੇ ਬੱਚੇ ਨੂੰ ਕੋਈ ਦਿੱਕਤ ਹੈ, ਉਹਨੂੰ ਕੀ ਦਿੱਕਤ ਹੈ, ਜ਼ਰੂਰ ਮੈਨੂੰ ਦੱਸੋ, ਮੈਂ ਉਸ ਦਾ ਹੱਲ ਦੇਣ ਲਈ ਹਾਜ਼ਰ ਹਾਂ। ਮੈਂ ਕੋਈ ਪੈਸੇ ਨਹੀਂ ਲੈਂਦੀ, ਮੇਰੀਆਂ ਸਾਰੀਆਂ ਸੇਵਾਵਾਂ ਫ੍ਰੀ ਆਫ ਕਾਸਟ ਨੇ। WhatsApp ਕਾਲ ਤੇ ਨੰਬਰ ਮੈਂ ਆਪਣੀ YouTube bio 'ਚ ਮੈਂਸ਼ਨ ਕੀਤਾ ਹੋਇਆ ਹੈ। ਸੋ ਮੈਂ ਤਾਂ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਆ, ਮੈਂ ਸਮਾਜ ਭਲਾਈ ਲਈ ਹਾਜ਼ਰ ਹਾਂ। ਸੋ ਮੇਰਾ ਪਰਿਵਾਰ ਹੋ ਤੁਸੀਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਕਿਉਂਕਿ ਮੈਂ ਜੋਤਿਸ਼ ਦੀਆਂ ਸੱਚਾਈਆਂ ਦੱਸਦੀ ਹਾਂ। ਰੱਬ ਕਰੇ ਹਰ ਮਾਪਿਆਂ ਦੀਆਂ ਅੱਖਾਂ 'ਚੋਂ ਅੱਥਰੂ ਨਾ ਆਉਣ, ਉਹਨਾਂ ਦੇ ਦਿਮਾਗਾਂ 'ਚ ਬੈਠੀ ਚਿੰਤਾ ਬੱਚਿਆਂ ਦੇ ਵਿਆਹ ਦੀ ਦੂਰ ਹੋ ਜਾਓ ਤੇ ਬੱਚਿਆਂ ਦੇ ਸ਼ੁਭ ਵਿਵਾਹ ਹੋਣ। ਬਹੁਤ ਬਹੁਤ ਖਿਆਲ ਰੱਖਣਾ ਆਪਣਾ। ਲੈ ਕੇ ਆਵਾਂਗੇ ਇੱਕ ਨਵਾਂ ਵਿਸ਼ਾ। ਆਪਣਾ ਖਿਆਲ ਰੱਖੋ, ਫਿਕਰ ਨਹੀਂ ਕਰਨਾ, ਹਰ ਗੱਲ ਦਾ ਹੱਲ ਹੈ। Till then, bye bye.